آپاں ایہدا ہولٹر چینج کر لیا۔
بھج گئی سی۔
بھج گئی، پتا نہیں کیوں۔ اوہ دیکھو جہاز جا رہیا کنی نیویں۔ ਗਾਇਸ, ਇਹਨੂੰ ਆਪਾਂ ਹੁਣ ਚੜ੍ਹਾਨੇ ਆਂ। ਇਹਨੂੰ ਪਤਾ ਅੰਦਰ ਚੜ੍ਹਨ ਦਾ, ਇਸ ਕਰਕੇ ਇਹਨੇ ਚੜ੍ਹ ਜਾਣਾ ਆਰਾਮ ਨਾਲ। ਆਪਾਂ ਨਵ੍ਹਾਨੇ ਆਂ ਹੁਣ। ਵਿਚਾਰੀ ਕੱਲੀ ਰਹਿ ਗਈ, ਹੁਣ ਇਹਦੀ ਸੇਵਾ ਹੋਏਗੀ।
Good morning, beautiful people. اج دے نویں دن دے نال اسیں نویں دن دی شروعات کردے پئے آں۔ بکریاں اندر آئیاں نیں یارڈ چ۔ گاں نوں وی اسیں اج باہر ای رکھیا سی ایہدے بچے توں دور، کہ ددھ بنا رہے گا، نہیں تے بچیاں نے فیر توں ددھ پی جانا سی۔ تے اج آپاں ایہنوں جرسی نوں لے کے جا رہے آں۔ آپاں کلووس کتے ایہنوں سیل کردے پئے آں تے اوتھے لے کے جانے آں تے اوہناں نوں دے کے آندے آں، ڈیلیور کرنی آ۔ تے میں سوچ رہیا سی ایہدا ایہہ والا جیہڑا ہالٹر آ، اوہ اتار کے تے ایہنوں روپ ہالٹر پا دینے آں تے آہ آپے رکھ لاں گے اسیں گھرے۔ ویسے وی ایہہ والا سانوں چاہیدا ہوندا تے دوجا ہالٹر چینج کر دینے آں۔ تے میں چینج کردا، اتار کے ویکھدے آں۔
ہولٹر توں بناں کداں لگدی نا خالی جیہا مونہہ۔
آہو۔ پھڑیں، پھڑیں، پھڑیں۔
کھڑ جا، کھڑ جا۔ نہیں تے گلے چ پا لے رسی۔ لے، ڈرن لگ گئی کہ۔ آپاں ایہدا ہولٹر چینج کر لیا۔
بھج گئی سی۔
بھج گئی، پتا نہیں کیوں۔ ایہنوں لگیا شاید میں فری ہو گئی آں تے ہن جاواں۔
اوہ فلوئی کول جانا چاہندی ہونی نا۔
آہو، ایہنوں اندر بنھی سی نا چھاویں، کیونکہ آہ گرمی بہت زیادہ مناندی اے۔ اوہ دیکھو جیبھ کڈھی گرمی کر کے ایہنے۔ آہ ایہدا بچہ وی نال چلیا، بچے نوں وی آپاں کھول کے لیاندا۔ آہ اگے چھالاں مارن ڈیا ای۔ ਗਾਇਸ, ਇਹਨੂੰ ਆਪਾਂ ਹੁਣ ਚੜ੍ਹਾਨੇ ਆਂ। ਇਹਨੂੰ ਪਤਾ ਅੰਦਰ ਚੜ੍ਹਨ ਦਾ, ਇਸ ਕਰਕੇ ਇਹਨੇ ਚੜ੍ਹ ਜਾਣਾ ਆਰਾਮ ਨਾਲ।
لے۔ ماریں پچھوں دی۔
ਚਲ ਚਲ।
ٹچ نہیں ہونا، دوروں ای ایداں کرنا سی ہن۔
چل۔
کرو، کرو، ہن پچھے جاؤ۔ مارو، مارو۔
ਚਲ ਚਲ।
واپس پچھے جانا، میں واپس آواں گا۔ ٹچ نہیں کرنا اوہنوں بالکل وی۔
جی دوستو، گاں نوں آپاں چڑھا لیا ٹریلر دے اتے تے ایہدے بچے نوں ہن پاواں گے آپاں نال۔ پٹھے میں اگے رکھ تے ہیگے، کھانے ہون گے کھا لے گی۔ ٹھیک اے۔
ہاں، بچے نے پی جانا ہن ددھ سارا ایداں ای جدوں تک جانا۔
کڈا وڈا ہو گیا ویکھ لے، چھوٹا جیہا سی جدوں لیاندا سی۔
ہاں۔ دناں دا سیگا، ویک دا فیر۔
ہاں۔
اک ویک دا وی نہیں سی پورا۔
ਛਾਲਾਂ ਮਾਰਨ ਡਿਆ। ਓਏ, ਆਪਣੇ ਆਪ ਈ ਡਿੱਗ ਗਿਆ। ਦਰਵਾਜ਼ਾ ਖੁੱਲ੍ਹਿਆ ਤੇ ਡਰ ਗਿਆ ਇੱਕਦਮ। ਚੱਲ। ਮੇਰੇ ਪੈਰ ਗੰਦੇ ਨੇ। ਚੱਲ, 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 ਚੱਲ। ਲਓ ਜੀ, ਚੜ੍ਹ ਗਿਆ ਉੱਪਰ।
ਬੰਨ੍ਹਣ ਨੂੰ ਨਹੀਂ اپنے کوئی ਜਗ੍ਹਾ ہیگی ایتھے، ہے نا؟
ਨੀਚੇ ਬੰਨ੍ਹਣ ਨੂੰ ਨਹੀਂ ਆ। ਉੱਤੇ ਮੂੰਹ ਈ ਨਹੀਂ ਕਰਦੀ, ਟਾਈਟ ਹੋ ਕੇ ਖੜ੍ਹਦੀ ਵੀ। ਹਾਂਜੀ ਗਾਇਸ, ਆਪਾਂ ਹੁਣ ਤੁਰਨ ਲੱਗੇ ਆਂ ਤੇ ਇਹਨੂੰ ਆਪਾਂ ਡਰੌਪ ਕਰਕੇ ਤੇ ਫਿਰ ਘਰ ਆਵਾਂਗੇ। ਇਹਨੇ ਇੱਧਰ ਮੂੰਹ ਘੁਮਾ ਲਿਆ, ਘੁੰਮ ਗਈ ਐ। ਉਹ ਦੇਖੋ ਜਹਾਜ਼ ਜਾ ਰਿਹਾ ਕਿੰਨੀ ਨੀਵੇਂ। ਇੱਥੇ ਏਅਰਪੋਰਟ ਨਾ ਲਾਗੇ, ਇਸ ਕਰਕੇ।
South West.
ਹਾਂਜੀ ਗਾਇਸ, ਆਪਾਂ ਪਹੁੰਚ ਗਏ ਆਂ ਤੇ ਗਾਂ ਨੂੰ ਉਤਾਰ ਲਿਆ ਤੇ ਮੈਂ ਤੇ ਬੱਚੇ ਨੂੰ ਉਤਾਰਨ ਆਇਆ। ਭੱਜਣ ਡਿਆ। ਇੱਧਰ ਆ ਜਾ, ਇੱਧਰ। ਇੱਧਰ ਕੋਈ ਸ਼ੈੱਡ ਹੈਗਾ, ਇਹਨੇ ਨਵਾਂ ਈ ਘਰ ਲਿੱਤਾ ਕਹਿੰਦਾ ਮੈਂ, ਪਰ ਫੈਂਸ ਫੂੰਸ ਕਹਿੰਦਾ ਬਣਾਉਣ ਵਾਲੀ ਐ।
I met with an accident, so I was home from like a month, more than a month. And the thing is, I wanted money.
feed ਖਾਂਦੀ ਵੀ।
Oh, yeah, yeah.
'Cause I have no job right now.
Okay guys, ਆਪਾਂ ਇਹਨੂੰ ਛੱਡਣ ਲੱਗੇ ਆਂ ਹੁਣ ਤੇ ਬੱਚਾ ਪੂਰੀਆਂ ਛਾਲਾਂ ਮਾਰਦਾ ਪਿਆ ਸੀ। ਉਹ ਦੇਖੋ ਭੱਜਣ ਡਿਆ, ਐਕਸਪਲੋਰ ਕਰਦਾ ਪਿਆ ਚੀਜ਼ਾਂ ਨੂੰ। ਉਹ ਦੇਖੋ ਡਾਂਸ ਕਰਦਾ ਪਿਆ। ਤੇ ਗਾਂ ਵੇਖਣ ਡਈ ਉਹਨੂੰ ਕਿ ਇਹ ਕਿੱਥੇ ਗਿਆ। ਉਹ ਚਲਾ ਗਿਆ ਦਰਖਤ ਥੱਲੇ।
ਹਾਂਜੀ ਗਾਇਸ, ਤੇ ਆਪਾਂ ਗਾਂ ਦੇ ਆਏ ਆਂ। ਹੁਣ ਵਾਪਸ ਜਾਂਦੇ ਪਏ ਆਂ ਆਪਦੇ ਘਰ ਵੱਲ ਨੂੰ। ਤੇ ਗਾਂ ਵੀ ਔਰ ਉਹਦਾ ਬੇਬੀ ਵੀ ਦੋਨੋਂ ਈ ਉੱਥੇ ਦੇ ਦਿੱਤੇ। ਮੈਂ ਦੋਨਾਂ ਨੂੰ ਇਕੱਠੇ ਦੇਣਾ ਚਾਹੁੰਦਾ ਸੀ ਕਿ ਉਹ ਬੱਚਾ ਮਾਂ ਦੇ ਨਾਲ ਰਵੇ, ਤੇ ਨਾਲੇ ਆਹ ਜਿਹੜੀ ਫੈਮਿਲੀ ਸੀ ਨਾ, ਇਹਨਾਂ ਨੂੰ ਧਾਰ ਕੱਢਣੀ ਨਹੀਂ ਸੀ ਆਉਂਦੀ ਤੇ ਨਾ ਈ ਇਹਨਾਂ ਦੇ ਕੋਲ ਮਸ਼ੀਨ ਸੀਗੀ। ਤੇ ਇਸ ਕਰਕੇ ਬੇਬੀ ਨਾਲ ਦਿੱਤਾ ਕਿ ਜੇ ਉਹ ਨਾ ਵੀ ਕੱਢ ਪਾਉਣ ਤੇ ਐਟਲੀਸਟ ਬੱਚੇ ਨੂੰ ਤਾਂ ਪਿਆ ਦੇਣ, ਉਹ ਗਾਂ ਨਹੀਂ ਖਰਾਬ ਹੋਏਗੀ ਜਿੱਦਾਂ। ਤੇ ਹੁਣ ਥੋੜ੍ਹਾ ਜਿਹਾ ਔਖਾ ਸੀ, ਇਸ ਕਰਕੇ ਆਪਾਂ ਸੇਲ ਕੀਤਾ। ਫਲੋਈ ਰਹਿ ਗਈ ਸਾਡੇ ਕੋਲੇ ਤੇ ਬਸ ਫਲੋਈ ਦਾ ਇੱਕ ਬੇਬੀ। ਹੁਣ ਬਸ ਇਹੀ ਗਾਂ ਵਾ, ਉਹਨੂੰ ਆਪਾਂ ਨਹੀਂ ਸੇਲ ਕਰਾਂਗੇ ਕਿਉਂਕਿ ਉਹ ਆਪਾਂ ਵੀ ਦੁੱਧ ਪੀਣਾ ਈ ਆ, ਘਰੇ ਚਾਹੀਦੀ ਈ ਹੁੰਦੀ ਐ ਇੱਕ ਗਾਂ ਤਾਂ।
ਤੇ ਬਾਜ ਨੂੰ ਕੱਲ੍ਹ ਕੋਈ ਵੇਖਣ ਆ ਰਿਹਾ ਤੇ ਵੇਖਦੇ ਆਂ। ਬੜੇ ਮੈਨੂੰ ਕਮੈਂਟਸ ਆਏ ਸੀਗੇ ਕਿ ਬਾਜ ਨੂੰ ਨਾ ਸੇਲ ਕਰੋ ਤੇ ਫਲੋਈ ਦੇ ਬੱਚੇ ਜਾਂ ਦੂਜੇ ਬੱਚੇ ਸੇਲ ਕਰ ਦਿਓ, ਬਟ ਉਹਨਾਂ ਨੂੰ ਸੇਲ ਕਰਨ ਦੇ ਨਾਲ ਕੁਛ ਮਿਲਣਾ ਨਹੀਂ ਆ ਸਾਨੂੰ, ਉਹ ਬੱਚੇ ਹੀ ਆ। ਗਾਂ ਵੇਚਾਂਗੇ ਤੇ ਕੋਈ ਪੈਸੇ ਵੀ ਆਣਗੇ ਤੇ ਕੋਈ ਲਏਗਾ ਵੀ। ਇਸ ਕਰਕੇ ਆਪਾਂ ਬਾਜ ਨੂੰ ਵੇਚਿਆ ਵਾ। ਹੁਣ ਟਰਾਈ, ਮਤਲਬ ਕੋਸ਼ਿਸ਼ ਕੀਤੀ ਆ ਕਿ ਉਹ ਵਿਕ ਜਾਵੇ। ਕੱਲ੍ਹ ਨੂੰ ਕੋਈ ਆ ਰਿਹਾ ਫੈਮਿਲੀ ਉਹਨੂੰ ਵੇਖਣ ਵਾਸਤੇ, ਜਿਨ੍ਹਾਂ ਨੂੰ ਪਸੰਦ ਆਇਆ ਤੇ ਉਹ ਲੈ ਜਾਣਗੇ। ਫਿਰ ਜਦੋਂ ਆਪਦਾ ਥੋੜ੍ਹਾ ਜਿਹਾ ਸਰਕਲ ਸਿੱਧਾ ਹੋ ਜਾਏਗਾ ਵਧੀਆ, ਤੇ ਫਿਰ ਆਪਾਂ ਹੋਰ ਐਨੀਮਲਸ ਲੈ ਕੇ ਆਵਾਂਗੇ।
ਹਾਂਜੀ ਗਾਇਸ, ਆਪਾਂ ਘਰ ਪਹੁੰਚ ਗਏ ਆਂ ਤੇ ਇੱਥੇ ਫਲੋਈ ਇਕੱਲੀ ਰਹਿ ਗਈ ਹੁਣ ਘਰ। ਤੇ ਆਹ ਘੋੜੀ, ਬਾਜ ਨੂੰ ਵੀ ਕੱਲ੍ਹ ਦੇਖਣ ਆਣਾ ਕਿਸੇ ਨੇ। ਬਾਜ ਤੇਰਾ ਮੇਬੀ ਅੱਜ ਦੀ ਦਿਹਾੜੀ ਹੈਗੀ ਐ। ਹੁਣੇ ਅਸੀਂ ਆਏ ਆਂ ਤੇ ਆਹ ਪੈਰ ਰੱਖ ਕੇ ਇੱਥੇ ਬੈਠਾ ਸੀ ਇਹਦੇ ਤੇ, ਗੇਟ ਦੇ ਉੱਤੇ, ਤੇ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ। ਸਾਰਾ ਜ਼ਮੀਨ ਨਾਲ ਲਾਤਾ ਇਹਨੇ ਇੱਕ ਸਾਈਡ ਤੋਂ। ਕਿੰਨਾ ਕਿੰਨਾ ਉੱਚਾ ਹੁੰਦਾ ਈ ਆ ਗੇਟ। ਆਹ ਦੇਖੋ, ਦਰਖਤ ਦੀ ਛਾਂ ਹੋ ਗਈ ਨਾ, ਤੇ ਉਹ ਉਦੋਂ ਆ ਕੇ ਇੱਥੇ ਖਾਂਦੀ ਆ ਬੜਾ ਸੋਹਣਾ। ਫਲੋਈ, ਇਹਨੂੰ ਨਵ੍ਹਾਵਾਂਗੇ ਹੁਣ ਆਪਾਂ, ਗਰਮੀ ਹੈ ਨਾ, ਦੇਖਦੇ ਆਂ, ਇਹਨੂੰ ਨਵ੍ਹਾਨੇ ਆਂ ਆਪਾਂ। ਇਹਦੇ ਬੱਚੇ ਨੂੰ ਆਪਾਂ ਬਾਹਰ ਕੱਢਤਾ ਸੀ ਤਾਕਿ ਦੁੱਧ ਬਣ ਜਾਏਗਾ ਸ਼ਾਮ ਵਾਲੀ। ਗੋਟਸ ਜਿਹੜੀਆਂ ਨੇ ਉਹ ਵੀ ਬਾਹਰ ਹੀ ਆ ਗਈਆਂ ਤੇ ਇੱਥੇ ਕਿੱਦਾਂ ਗੱਡੀ ਥੱਲੇ ਵੜਨ ਲੱਗ ਗਈਆਂ। ਇਹਨਾਂ ਨੂੰ ਹੁਣ ਖੁੱਲ੍ਹੀ ਆਪਾਂ ਛੱਡਤੀਆਂ ਤੇ ਬੰਦ ਨਹੀਂ ਕੀਤੀਆਂ ਸੀ ਇਹਨਾਂ ਦੇ ਪੈਨ ਵਿੱਚ। ਆਹ ਟ੍ਰੇਲਰ ਦੇ ਥੱਲੇ ਵੜਦੀਆਂ ਪਈਆਂ। ਫਲੋਈ ਨੂੰ ਆਪਾਂ ਨਵ੍ਹਾਨੇ ਆਂ ਹੁਣ। ਵਿਚਾਰੀ ਇਕੱਲੀ ਰਹਿ ਗਈ, ਹੁਣ ਇਹਦੀ ਸੇਵਾ ਹੋਏਗੀ। ਚੱਲ ਆ ਜਾ।
ਰੱਸਾ ਪਾ ਲੈਣਾ ਸੀ।
ਰੱਸਾ ਕਿੱਥੇ ਭਲਾ?
ਉਹ ਦੇਖੋ ਕਿੰਨੇ ਟੰਗੇ।
ਮੈਂ ਲੈ ਕੇ ਆਨਾ, 2 ਮਿੰਟ। ਪਾਈਪ ਚਲਾਤਾ ਮੈਂ ਤੇ ਫਲੋਈ ਨੂੰ ਆਪਾਂ ਨਵ੍ਹਾਨੇ ਆਂ ਹੁਣ। ਬਾਜ ਨਾਲ ਹੀ ਅੱਗੇ ਅੱਗੇ। ਥੋੜ੍ਹਾ ਜਿਹਾ ਗਰਮ ਪਾਣੀ ਹੋਣਾ ਅੱਗੇ ਅੱਗੇ। ਜਦੋਂ ਇੱਕ ਵਾਰੀ ਨਵ੍ਹਾ ਦੋ, ਫਿਰ ਪੱਠੇ ਖਾਣ ਲੱਗ ਜਾਂਦੀ ਆ ਵਧੀਆ। ਕਿੰਨਾ ਟਾਈਮ ਲੱਗ ਜਾਂਦਾ ਇਹਨਾਂ ਦਾ।